ਲਕੋਰੀਆ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਬਾਰੇ ਕੁੜੀਆਂ ਖੁੱਲ੍ਹ ਕੇ ਗੱਲ ਨਹੀਂ ਕਰਦੀ, ਉਹ ਸ਼ਾਈ ਫੀਲ ਕਰਦੀਆਂ ਨੇ, ਵਿਚ ਇਜ਼ ਮੈਨੂੰ ਲੱਗਦਾ ਕਿ leucorrhoea is related to white discharge only। ਤੇ ਇਹਦੇ ਕੀ ਕਾਜ਼ਸ ਨੇ, ਕੀ ਸਿੰਪਟਮਸ ਨੇ ਤੇ ਇਹਨੂੰ ਆਪਾਂ ਕਿਵੇਂ ਕਿਉਰ ਕਰ
ਲਕੋਰੀਆ ਦੀ ਪ੍ਰੋਬਲਮ ਹੈ ਤਾਂ ਪੇਸ਼ੈਂਟ ਰਾਈਸ ਵਾਟਰ ਲੈ ਲੈਣ ਜਾਂ ਮੈਮ ਸੰਘਾੜੇ ਸ਼ੁਰੂ ਕਰ ਦੇਣ ਖਾਣੇ, ਸੰਘਾੜਿਆਂ ਦਾ ਆਟਾ ਕੰਜ਼ਿਊਮ ਕਰ ਲੈਣ, ਸੁਪਾਰੀ ਆਂਦੀ ਹੈਗੀ ਆ ਉਹ ਲੈਣਾ ਸ਼ੁਰੂ ਕਰ ਦੇਣ।
ਜਿਸ ਬਾਰੇ ਕੁੜੀਆਂ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ। ਜੀ ਹਾਂ, ਆਪਾਂ ਗੱਲ ਕਰਨ ਵਾਲੇ ਮੈਂਸਟਰਲ ਸਾਈਕਲ ਬਾਰੇ, ਕਿਉਂਕਿ ਅੱਜ ਕੱਲ੍ਹ ਇੱਕ ਜਿਹੜੀ ਪ੍ਰੋਬਲਮ ਹੈ ਪੀਰੀਅਡ ਸਕਿਪ ਹੋਣ ਦੀ, ਤੋਂ ਲੱਗਦਾ ਕਿ ਕੋਈ ਵੀ ਏਜ ਫੈਕਟਰ ਹੋਵੇ, ਕੋਈ ਵੀ ਏਜ ਦੀ ਵੂਮਨ ਹੋਵੇ, ਉਹ ਇਹ ਜਿਹੜੇ ਬਿਮਾਰੀ ਹੈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਪੀਰੀਅਡਸ ਮਿਸ ਹੋਣ ਦੀ ਜਿਹੜੀ ਸਮੱਸਿਆ ਉਹ ਫੇਸ ਕਰ ਹੀ ਰਹੀ ਹੈ।
ਇਹ ਸਭ ਚੀਜ਼ਾਂ ਦਾ ਕਾੜਾ ਮੈਮ ਉਹਨਾਂ ਨੇ ਬਣਾ ਲੈਣਾ ਹੈਗਾ ਤੇ ਇਹ ਕਾੜਾ ਬਣਾ ਕੇ ਉਹਨਾਂ ਨੇ ਜਿਸ ਤਰ੍ਹਾਂ ਫਸਟ ਡੇ ਹੀ ਮੰਨ ਲਓ ਲਿਆ, ਸਾਡੇ ਪੇਸ਼ੈਂਟ ਸਾਨੂੰ ਦੱਸਦੇ ਕਿ ਉਹਨਾਂ ਦੇ ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਪੀਰੀਅਡਸ ਆ ਜਾਂਦੇ ਆ। ਸਮ ਟਾਈਮ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤਾਂ ਮੈਮ ਇਹਨਾਂ ਨੂੰ ਤਿੰਨ ਦਿਨ ਉਹ ਕੰਜ਼ਿਊਮ ਕਰ ਲੈਣ ਤਾਂ ਡੈਫੀਨੇਟਲੀ ਵਿਦਇਨ ਅ ਥ੍ਰੀ ਡੇਜ਼ ਉਹਨਾਂ ਦੇ ਪੀਰੀਅਡ ਪਿਛਲੇ ਰਹਿੰਦੇ ਰਹਿੰਦੇ ਪੀਰੀਅਡਸ ਵੀ ਉਹਨਾਂ ਨੂੰ ਈਜ਼ੀਲੀ ਆ ਜਾਣ। ਇਹ ਲਕੋਰੀਆ ਦੇ ਵਿੱਚ ਪਾਊਡਰ ਆ ਗਿਆ, ਇਹ ਕੈਪਸੂਲ ਆ ਗਏ ਔਰ ਇਹ ਟੈਬਲੇਟ ਆ ਗਈ ਹੈ ਮੈਮ। ਤੇ ਨਾਲ ਹੀ ਮੈਮ ਇਹਦੇ ਨਾਲ ਆਪਾਂ ਇਨਕਲੂਡ ਕੀਤਾ, ਹੁਣੇ ਕਾੜਾ ਡਿਸਕਸ ਕੀਤਾ ਸੀ ਨਾ, ਉਹਨਾਂ ਕੋਲ ਅਗਰ ਟਾਈਮ ਨਹੀਂ ਹੈਗਾ ਕਾੜਾ ਬਣਾਉਣ ਦਾ ਤਾਂ ਮੈਮ ਇਹ ਲਿਕੋਐਕਸ ਸਿਰਪ ਇਹ ਕਾੜੇ ਦੇ ਫਾਰਮ ਹੈ ਤੇ ਇਹ ਚਾਰੋਂ ਆਈਟਮਸ ਯੂਜ਼ ਕਰਕੇ ਮੈਮ ਇਸ ਫਾਰਮੂਲਾ ਦੇ ਨੂੰ ਉਹ ਵਿਦਇਨ ਅ ਮੰਥ ਆਪਣੇ ਲਕੋਰੀਆ ਕਵਰ ਕਰ ਸਕਦੇ।
ਕੇਸਿਸ ਵੀ ਦੇਖਦੇ ਹਾਂ ਕਿ ਡਿਲੀਵਰੀ ਦੇ ਦੌਰਾਨ ਵੀ ਦੋ ਦੋ ਮਹੀਨੇ ਹੋ ਜਾਂਦੇ ਨੇ ਤਾਂ ਵੀ ਪੀਰੀਅਡਸ ਨਹੀਂ ਆਉਂਦੇ, ਜਦ ਬੱਚਾ ਬ੍ਰੈਸਟ ਫੀਡਿੰਗ ਤੇ ਹੁੰਦਾ ਛੇ ਛੇ ਮਹੀਨੇ ਵੀ ਲੰਘ ਜਾਂਦੇ ਹੈ।
ਤੇ ਉਸ ਟਾਈਮ ਤੇ ਦੇਖਿਆ ਗਿਆ ਮੈਮ ਇਹ ਪੰਜੀਰੀ ਵਗੈਰਾ ਆਪਾਂ ਗਰਮ ਚੀਜ਼ਾਂ ਬਹੁਤ ਲੈਂਦੇ ਹਾਂ ਤੇ ਸਾਨੂੰ ਚਾਹੀਦਾ ਅਸੀਂ ਕੋਈ ਵੀ ਟ੍ਰੀਟਮੈਂਟ ਨਹੀਂ ਲੈਣਾ ਹੈਗਾ, ਐਲੋਪੈਥੀ ਕੋਈ ਵੀ ਮੈਡੀਸਨ ਨਹੀਂ ਲੈਣੀ, ਉਸ ਦੀ ਬਜਾਏ ਅਸੀਂ ਗਰਮ ਚੀਜ਼ਾਂ ਤੇ ਪਹਿਲੇ ਹੀ ਲੈ ਰਹੇ ਹਾਂ। ਅਗਰ three to four month skip ਹੋਇਆ ਤੇ ਇਹ ਨੈਚੁਰਲੀ ਆ ਜਾਣਗੇ ਮੈਮ। ਲਕਸ਼ਮੀ ਟੈਬਲੇਟ ਹੈ ਮੈਮ ਔਰ ਇਹ ਰਜਨੀ ਟੈਬਲੇਟ ਹੈ, ਦੋਨਾਂ ਦਾ ਆਪਸ਼ਨ ਹੈ ਮੈਮ, ਦੋਨਾਂ ਦੇ ਇਕੁਅਲ ਰਿਜ਼ਲਟ ਆ ਰਹੇ ਹੈਗੇ ਆ। ਵਿਦਇਨ ਫਿਫਟੀਨ ਡੇਜ਼ ਉਹਨਾਂ ਦੇ ਪੀਰੀਅਡ ਜਿਹੜੇ ਨੈਕਸਟ ਮੰਥ ਵਿੱਚ ਆ ਜਾਣਗੇ, ਪੰਦਰਾਂ ਦਿਨ ਹੀ ਇਹ ਕੰਜ਼ਿਊਮ ਕਰਨੀ ਪੈਂਦੀ ਹੈਗੀ ਹੈ।
ਕੀ ਸਾਨੂੰ ਇਹਨਾਂ ਮੈਡੀਸਨਸ ਦੀ ਵੀ ਕੋਈ ਮਤਲਬ ਮੂਡ ਸਵਿੰਗਸ ਵਗੈਰਾ ਦੀ ਪ੍ਰੋਬਲਮ ਜਾਂ ਫੇਸ਼ੀਅਲ ਹੇਅਰ ਜਾਂ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਦੇਖਣ ਨੂੰ ਮਿਲੂਗਾ?
ਕਿਸੇ ਵੀ ਇੱਕ ਡਿਜ਼ੀਜ਼ ਦਾ ਟ੍ਰੀਟਮੈਂਟ ਲੈ ਲਿਆ, ਉਹਨਾਂ ਦੀ ਬਾਡੀ ਦੇ ਵਿੱਚ ਚਾਰ ਪੰਜ ਡਿਜ਼ੀਜ਼ ਤਾਂ ਆਟੋਮੈਟਿਕਲੀ ਰਿਕਵਰ ਹੋਣੀ ਆ ਸਾਈਡ ਇਫੈਕਟਸ ਦੇਣ ਦੀ ਬਜਾਏ, ਔਰ ਨਾਲ ਨਾਲ ਅਗਰ ਉਹ ਪ੍ਰੈਗਨੈਂਸੀ ਪਲਾਨ ਕਰ ਰਹੇ ਆ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਮੈਮ ਉਹਨਾਂ ਦੀ ਪ੍ਰੈਗਨੈਂਸੀ ਕਦੋਂ ਪੋਜ਼ਿਟਿਵ ਆ ਜਾਂਦੀ ਹੈ। ਫਾਈਬਰੋਇਡਸ ਔਰ ਰਸੋਲੀਆਂ ਇਹ ਭਾਵੇਂ ਕਿਸੇ ਵੀ ਤਰ੍ਹਾਂ ਦੀਆਂ ਹੈਗੀਆਂ ਮੈਮ, ਇਹ ਹੋਮ ਰੈਮੇਡੀਜ਼ ਦੇ ਨਾਲ ਆਪਣੇ ਆਪ ਹੀ ਸ਼ਰਿੰਕ ਹੁੰਦੀਆਂ ਔਰ ਡਾਇਲਿਊਟ ਹੁੰਦੀਆਂ ਹੈਗੀਆਂ, ਇਹਨਾਂ ਨੂੰ ਕੱਢਣ ਦੀ ਜਾਂ ਰਿਮੂਵ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਸਤਿ ਸ਼੍ਰੀ ਅਕਾਲ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ ਤੇ ਅੱਜ ਅਸੀਂ ਆਏ ਹਾਂ ਪ੍ਰੇਮ ਵੇਦਾ ਆਯੁਰਵੈਦਿਕ ਤੇ ਤੇ ਸਾਡੇ ਨਾਲ ਨੇ ਡਾਕਟਰ ਹਰਮੀਤ ਕੌਰ ਜੀ, ਜਿਨ੍ਹਾਂ ਨਾਲ ਅਸੀਂ ਕੁਝ ਇਸ ਮੁੱਦੇ ਤੇ ਗੱਲ ਕਰਨ ਵਾਲੇ ਹਾਂ ਜਿਸ ਬਾਰੇ ਅੱਜਕੱਲ ਕੁੜੀਆਂ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ। ਜੀ ਹਾਂ, ਆਪਾਂ ਗੱਲ ਕਰਨ ਵਾਲੇ ਮੈਂਸਟਰਲ ਸਾਈਕਲ ਬਾਰੇ, ਕਿਉਂਕਿ ਅੱਜਕੱਲ ਇੱਕ ਜਿਹੜੀ ਪ੍ਰੋਬਲਮ ਹੈ ਪੀਰੀਅਡ ਸਕਿਪ ਹੋਣ ਦੀ, ਉਹ ਅੱਜਕੱਲ ਮੈਨੂੰ ਲੱਗਦਾ ਕਿ ਕੋਈ ਵੀ ਏਜ ਫੈਕਟਰ ਹੋਵੇ, ਕੋਈ ਵੀ ਏਜ ਦੀ ਵੂਮਨ ਹੋਵੇ, ਉਹ ਇਹ ਜਿਹੜੇ ਬਿਮਾਰੀ ਹੈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਪੀਰੀਅਡਸ ਮਿਸ ਹੋਣ ਦੀ ਜਿਹੜੀ ਸਮੱਸਿਆ ਉਹ ਫੇਸ ਕਰ ਹੀ ਰਹੀ ਹੈ। ਤੇ ਆਪਾਂ ਅੱਜ ਗੱਲਬਾਤ ਕਰਾਂਗੇ ਡਾਕਟਰ ਹਰਮੀਤ ਜੀ ਨਾਲ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ।
ਸਤਿ ਸ਼੍ਰੀ ਅਕਾਲ ਤੇ ਧੰਨਵਾਦ ਦਰਸ਼ਕਾਂ ਦਾ ਵੀ ਤੇ ਤੁਹਾਡਾ ਵੀ ਮੈਮ।
ਜੀ, ਸਭ ਤੋਂ ਪਹਿਲਾ ਸਵਾਲ ਹਰਮੀਤ ਜੀ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਜਿਵੇਂ ਆਪਾਂ ਜਾਣਦੇ ਹਾਂ ਕਿ ਪੀਰੀਅਡ ਸਕਿਪ ਹੋਣੇ, ਮੈਂਸਟਰਲ ਸਾਈਕਲ ਇਰੈਗੂਲਰ ਹੋਣਾ ਜਿਹੜੀ ਅੱਜ ਕੱਲ੍ਹ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਮ, ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੋਣਾ ਜਾਂ ਨਾ ਆਣਾ, ਚਾਰ ਚਾਰ ਮਹੀਨੇ ਸਕਿਪ ਹੋਣਾ, ਜੋ ਅੱਜ ਦੇ ਟਾਈਮ ਤੇ ਅਕਸਰ ਪ੍ਰੋਬਲਮ ਦੇਖੀਆਂ ਜਾ ਰਹੀਆਂ, ਇਸ ਦਾ ਸਭ ਤੋਂ ਵੱਡਾ ਕਾਰਨ ਅਨਹੈਲਦੀ ਲਾਈਫਸਟਾਈਲ ਤੇ ਅਨਹੈਲਦੀ ਡਾਈਟ ਸਟਾਈਲ, ਜਿਸ ਨੂੰ ਮੈਂ ਰਿਸਪਾਂਸੀਬਲ ਫੈਕਟਰ ਕਵਾਂਗੀ। ਔਰ ਇਹ ਸਭ ਹੁੰਦਿਆਂ ਹੋਇਆਂ ਉਸ ਤੋਂ ਵੱਡਾ ਮੇਨ ਫੈਕਟਰ ਹੈ ਮੈਮ, ਛੋਟੀ ਜਿਹੀ ਪ੍ਰੋਬਲਮ ਹੁੰਦੀ ਹੈ ਤਾਂ ਗਰਲਸ ਔਰ ਫੀਮੇਲਸ ਸਟ੍ਰੈਸ ਲੈਂਦੀਆਂ, ਔਰ ਸਟ੍ਰੈਸ ਹੋਣ ਕਰਕੇ ਮੈਮ ਉਹਨਾਂ ਦਾ ਪਿਟਿਊਟਰੀ ਗਲੈਂਡ ਸੈਰੋਟੋਨਿਨ ਲੈਵਲ ਜਿਹੜਾ ਹੁੰਦਾ ਹੈ ਉਹ ਐਂਜ਼ਾਈਮ ਡਿਸਟਰਬ ਹੋ ਜਾਂਦਾ ਹੈ, ਉਹਨਾਂ ਦਾ ਹੈਪੀ ਮੂਡ ਨਹੀਂ ਰਹਿੰਦਾ। ਔਰ ਅਗਰ ਉਹਨਾਂ ਦਾ ਹੈਪੀ ਮੂਡ ਨਹੀਂ ਹੈ ਮੈਮ, ਤਾਂ ਓਵਰੀਜ਼ ਪ੍ਰੋਪਰ ਫੰਕਸ਼ਨ ਨਹੀਂ ਕਰ ਪਾਏਗੀ ਮੈਂਸਟ੍ਰੂਏਸ਼ਨ ਸਾਈਕਲ ਨੂੰ ਲਿਆਉਣ ਵਾਸਤੇ। ਇਹ ਸਭ ਤੋਂ ਵੱਡਾ ਔਰ ਵਾਈਟਲ ਰੋਲ ਪਲੇ ਕਰਦਾ ਮੈਮ ਸੈਰੋਟੋਨਿਨ ਲੈਵਲ। ਤੇ ਨੈਕਸਟ ਅਸੀਂ ਦੇਖੀਏ ਮੈਮ, ਸਟ੍ਰੈਸ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਖਾਣਾ ਪੀਣਾ ਅਸੀਂ ਹੁਣੇ ਡਿਸਕਸ ਕੀਤਾ, ਤੇ ਇਸ ਤਰ੍ਹਾਂ ਦਾ ਖਾਣਾ ਪੀਣਾ ਔਰ ਇਨਕਲੂਡਿੰਗ ਸੈਡੈਂਟਰੀ ਲਾਈਫਸਟਾਈਲ ਹੋਣ ਕਰਕੇ ਤੇ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈ, ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਆ, weight gain ਵੀ ਹੋ ਜਾਂਦਾ, ਸਮ ਟਾਈਮ weight loss ਵੀ ਹੋ ਜਾਂਦਾ ਆ, ਉਹਨਾਂ ਦੇ ਫੇਸ਼ੀਅਲ ਹੇਅਰਸ ਆਣੇ ਸ਼ੁਰੂ ਹੋ ਜਾਂਦੇ ਹੈਗੇ ਆ ਮੈਮ। ਫਿਰ ਉਸ ਤੋਂ ਬਾਅਦ ਉਹ ਇਹੀ ਦੇਖਦੇ ਹੈਗੇ ਕਿ ਅਸੀਂ ਕੋਈ ਨਾ ਕੋਈ ਟਰੀਟਮੈਂਟ ਲੈ ਲਈਏ। ਟਰੀਟਮੈਂਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਅੱਜ ਦੇ ਟਾਈਮ ਤੇ ਉਹ ਸੱਤ ਡੇਜ਼ ਦੀਆਂ ਪਿਲਸ ਜਿਹੜੀਆਂ ਹੈਗੀਆਂ ਉਹ ਲੈਂਦੇ ਆ। ਉਹ ਲੈਣ ਦੇ ਕਰਕੇ ਉਹਨਾਂ ਨੂੰ ਦੇਖਿਆ ਗਿਆ ਕਿ ਮੈਮ ਪਿਲਸ ਲੈਣ ਕਰਕੇ ਵਨ ਟਾਈਮ ਮੈਂਸਟ੍ਰੂਏਸ਼ਨ ਸਾਈਕਲ ਆ ਜਾਣਗੇ, ਅਗੇਨ ਓਵਰੀਜ਼ ਨੂੰ ਹੈਬਿਟ ਬਣ ਜਾਂਦੀ ਹੈ ਕਿ ਨੈਕਸਟ ਮੰਥ ਫਿਰ ਉਹ ਸੱਤ ਦਿਨ ਦੀਆਂ ਪਿਲਸ, ਹਾਰਮੋਨਲ ਪਿਲਸ ਸਾਡੇ ਅੰਦਰ ਜਾਣ ਤਾਂ ਮੈਂਸਟ੍ਰੂਏਸ਼ਨ ਸਾਈਕਲ ਆਣ, ਜਿਨ੍ਹਾਂ ਦੇ ਸਾਈਡ ਇਫੈਕਟਸ ਦੇਖੇ ਗਏ ਆ ਮੈਮ ਫਾਈਬਰੋਇਡ ਤੇ ਰਸੋਲੀਆਂ ਤੱਕ ਵੀ ਹੋ ਜਾਂਦੇ ਆ।
ਜੀ, ਜਿਵੇਂ ਆਪਾਂ ਦੇਖਦੇ ਆਏ ਹਾਂ ਕਿ ਜਦੋਂ ਇਰੈਗੂਲੈਰਿਟੀਜ਼ ਹੋਣੀ ਸ਼ੁਰੂ ਹੁੰਦੀਆਂ ਨੇ ਮੈਂਸਟਰਲ ਸਾਈਕਲ ਦੇ ਵਿੱਚ, ਉਸ ਤੋਂ ਬਾਅਦ P C O S, P C O D ਵਰਗੀ ਬਿਮਾਰੀਆਂ ਹੋ ਜਾਂਦੀਆਂ ਨੇ। ਤੇ ਜਿਵੇਂ ਸੋ ਤੁਸੀਂ ਦੱਸਿਆ ਕਿ ਸੱਤ ਡੇਜ਼ ਦੇ ਹਾਰਮੋਨਸ ਸ਼ੁਰੂ ਹੋ ਜਾਂਦੇ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਹ ਹਾਰਮੋਨਸ ਇਨਟੇਕ ਆਪਾਂ ਕਰਦੇ ਹਾਂ ਤਾਂ ਕਿ ਪੀਰੀਅਡਸ ਦੀ ਰੈਗੂਲੈਰਿਟੀ ਹੋਵੇ, ਇਹ ਇੱਕ ਠੀਕ ਚੀਜ਼ ਹੈ ਕਿ ਇੱਕ ਗਲਤ ਚੀਜ਼ ਹੈ? ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਮੈਮ, ਡਿਪੈਂਡ ਕਰਦਾ ਹੈ ਅੱਜ ਦੇ ਟਾਈਮ ਤੇ ਕਿ ਪੇਸ਼ੈਂਟ ਔਰ ਸਫਰਰ ਡਿਸੀਜਨ ਕਿਸ ਤਰ੍ਹਾਂ ਦਾ ਲੈ ਰਿਹਾ।
ਟ੍ਰੈਡੀਸ਼ਨਲ ਟਾਈਮ ਤੇ ਦੇਖਿਆ ਜਾਂਦਾ ਹੈ ਕਿ ਘਰ ਦੇ ਵਿੱਚ ਹੀ ਜਿਵੇਂ ਅਸੀਂ ਸਾਰਾ ਹੁਣ ਇਹ ਫਾਰਮੂਲਾਸ ਡਿਸਪਲੇ ਕੀਤੇ ਆ ਔਰ ਮੈਂ ਹਰ ਆਪਣੀ ਵੀਡੀਓਜ਼ ਦੇ ਵਿੱਚ ਕੁਝ ਫਾਰਮੂਲਾਜ਼ ਹੀ ਦਿੰਨੀ ਆ, ਤੇ ਅਸੀਂ ਉਹ ਪਿਲਸ ਲੈਣ ਦੀ ਬਜਾਏ ਪੇਸ਼ੈਂਟ ਨੂੰ ਚਾਹੀਦਾ ਹੈ ਕਿ ਕੁਛ ਨਾ ਕੁਛ ਹੋਮ ਰੈਮੇਡੀਜ਼ ਯੂਜ਼ ਕਰਨ। ਅੱਜ ਅਸੀਂ ਬਾਅਦ ਚ ਡਿਸਕਸ ਕਰਾਂਗੇ, ਪਰ ਹੁਣ ਮੈਂ ਤੁਹਾਨੂੰ ਇੱਕ ਗੱਲ ਕਹਿ ਦਾਂ ਮੈਮ, ਸਾਲ ਸਾਲ ਭਰ ਜਾਂ ਛੇ ਛੇ ਅੱਠ ਅੱਠ ਮਹੀਨੇ ਜਿਨ੍ਹਾਂ ਨੂੰ ਪੀਰੀਅਡਸ ਨਹੀਂ ਆਏ ਹੁੰਦੇ, ਇਹ ਮੇਰੇ ਫਾਰਮੂਲਾਜ਼ ਲੈਣ ਨਾਲ ਮੈਮ ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਪੀਰੀਅਡਸ ਆ ਜਾਂਦੇ ਆ।
ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ, ਮਤਲਬ ਜਿਹੜੇ ਛੇ ਛੇ ਮਹੀਨੇ ਪੁਰਾਣੇ ਪੀਰੀਅਡਸ ਵੀ ਨਹੀਂ ਆਏ ਨੇ, ਉਹ ਵੀ ਆ ਜਾਣਗੇ। ਤੇ ਮੈਮ, ਮੈਂ ਕਦੇ ਕਦੇ ਕੇਸਿਸ ਵੀ ਦੇਖਦੀ ਹਾਂ ਕਿ ਡਿਲੀਵਰੀ ਦੇ ਦੌਰਾਨ ਵੀ ਦੋ ਦੋ ਮਹੀਨੇ ਹੋ ਜਾਂਦੇ ਨੇ, ਤਾਂ ਵੀ ਪੀਰੀਅਡਸ ਨਹੀਂ ਆਉਂਦੇ। ਜਦ ਬੱਚਾ ਬ੍ਰੈਸਟ ਫੀਡਿੰਗ ਤੇ ਹੁੰਦਾ, ਛੇ ਛੇ ਮਹੀਨੇ ਵੀ ਲੰਘ ਜਾਂਦੇ ਆ। ਉਹਦਾ ਮੇਜਰ ਕਾਰਨ ਕੀ ਹੁੰਦਾ?
ਮੈਮ ਦੇਖੋ, ਜਦੋਂ ਡਿਲੀਵਰੀ ਹੁੰਦੀ ਹੈ, ਡਿਲੀਵਰੀ ਹੋਣ ਬਾਅਦ ਬੇਬੀ ਫੀਡ ਲੈਂਦਾ ਹੈ ਔਰ ਫੀਡ ਲੈਂਦੇ ਹੈ ਪ੍ਰੋਜੈਸਟਰੋਨ ਔਰ ਐਸਟ੍ਰੋਜਨ ਲੈਵਲ ਜਿਹੜਾ ਹੈ ਉਹ ਪੂਰਾ ਡਿਸਟਰਬ ਹੋ ਜਾਂਦਾ ਆ ਔਰ ਚਾਰ ਪੰਜ ਮਹੀਨੇ ਕਈ ਵਾਰੀ ਲੇਡੀਜ਼ ਨੂੰ ਪੀਰੀਅਡ ਨਹੀਂ ਆਉਂਦੇ। ਤੇ ਉਸ ਟਾਈਮ ਤੇ ਦੇਖਿਆ ਗਿਆ ਮੈਮ, ਇਹ ਪੰਜੀਰੀ ਵਗੈਰਾ ਆਪਾਂ ਗਰਮ ਚੀਜ਼ਾਂ ਬਹੁਤ ਲੈਂਦੇ ਆ, ਤੇ ਸਾਨੂੰ ਚਾਹੀਦਾ ਅਸੀਂ ਕੋਈ ਵੀ ਟ੍ਰੀਟਮੈਂਟ ਨਹੀਂ ਲੈਣਾ ਹੈਗਾ, ਐਲੋਪੈਥੀ ਕੋਈ ਵੀ ਮੈਡੀਸਨ ਨਹੀਂ ਲੈਣੀ, ਉਸ ਦੀ ਬਜਾਏ ਅਸੀਂ ਗਰਮ ਚੀਜ਼ਾਂ ਤੇ ਪਹਿਲੇ ਹੀ ਲੈ ਰਹੇ ਹਾਂ। ਅਗਰ ਤਿੰਨ ਟੂ ਚਾਰ ਮੰਥ ਸਕਿਪ ਹੋਇਆ ਤੇ ਇਹ ਨੈਚੁਰਲੀ ਆ ਜਾਣਗੇ ਮੈਮ।
ਤੇ ਆਪਾਂ ਜਿਵੇਂ ਗੱਲ ਕਰ ਰਹੇ ਇਰੈਗੂਲੈਰਿਟੀਜ਼ ਆਫ ਪੀਰੀਅਡਸ ਦੀ, ਇੱਕ ਹੋਰ ਬਿਮਾਰੀ ਹੈ ਜਿਹੜੀ ਮੈਂ ਅੱਜ ਕੱਲ੍ਹ ਦੇਖੀ ਹੈ ਤੇ ਕੁੜੀਆਂ ਸਪੈਸ਼ਲੀ ਇਹਦੇ ਬਾਰੇ, ਲੁਕੋਰੀਆ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਬਾਰੇ ਕੁੜੀਆਂ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ, ਉਹ ਸ਼ਾਈ ਫੀਲ ਕਰਦੀਆਂ ਨੇ, ਵਿਚ ਇਜ਼ ਮੈਨੂੰ ਲੱਗਦਾ ਕਿ leucorrhoea is related to white discharge only। ਤੇ ਇਹਦੇ ਕੀ ਕਾਜ਼ਸ ਨੇ, ਕੀ ਸਿੰਪਟਮਸ ਨੇ ਤੇ ਇਹਨੂੰ ਆਪਾਂ ਕਿਵੇਂ ਕਿਉਰ ਕਰ ਸਕਦੇ ਹਾਂ?
ਮੈਮ ਲਕੋਰੀਆ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੋ ਗਿਆ ਜੀ ਵਾਈਟ ਡਿਸਚਾਰਜ ਨਾਰਮਲ, ਜਿਹਦੇ 'ਚ ਕਿ ਕੋਈ ਸਮੈਲ ਨਹੀਂ ਹੁੰਦੀਗੀ ਔਰ ਪੀਰੀਅਡਸ ਦੇ ਅੱਗੇ ਪਿੱਛੇ ਆਉਣਾ ਆਬਵੀਅਸ ਹੁੰਦਾ ਹੈ, ਜਾਂ ਜਿਹੜਾ ਨਾਰਮਲ ਡਿਸਚਾਰਜ ਆ ਉਹ ਸਮ ਟਾਈਮ ਆਪਣਾ ਸ਼ੈਡਿਊਲ ਕੁਛ ਹੈਕਟਿਕ ਰਹਿੰਦਾ ਹੈ ਜਾਂ ਕੁਛ ਆਪਣੇ ਕੋਲ ਉਹਨਾਂ ਦਿਨਾਂ ਦੇ ਵਿੱਚ ਓਕੇਜ਼ਨਲੀ ਕੁਛ ਗਲਤ ਖਾਇਆ ਪੀਆ ਜਾਂਦਾ ਹੈਗਾ ਤਾਂ ਕਰਕੇ ਹੋ ਜਾਂਦਾ। ਬਟ ਇੱਕ ਐਬਨੋਰਮਲ ਡਿਸਚਾਰਜ ਆ ਮੈਮ, ਇਹ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ ਜਾਂ ਸਾਡਾ ਕੋਈ ਹੋਰ ਲਾਈਫ ਸਟਾਈਲ ਕੁਛ ਹੈਕਟਿਕ ਸਟ੍ਰੈਸ ਰਹਿੰਦਾ ਆ, ਉਹਦੇ ਕਰਕੇ ਸਾਨੂੰ ਐਬਨੋਰਮਲ ਡਿਸਚਾਰਜ ਰਹਿੰਦਾ ਆ। ਨੋ ਡਾਊਟ ਤੁਹਾਡੀ ਗੱਲ ਮੈਮ ਬਿਲਕੁਲ ਸਹੀ ਹੈ ਕਿ ਅੱਜ ਦੇ ਟਾਈਮ ਤੇ ਗਰਲਸ ਜਾਂ ਫੀਮੇਲਸ ਨਹੀਂ ਦੱਸਦੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਛੋਟੀ ਜਿਹੀ ਪ੍ਰੋਬਲਮ ਹੈ। ਮੈਮ ਇਹ ਓਵਰੀਜ਼ ਨੂੰ, ਓਵਰੀਜ਼ ਦੇ ਰਿਪਰੋਡਕਟਿਵ ਸਿਸਟਮ ਨੂੰ ਲਕੋਰੀਆ ਇਹ ਘੁੰਨ ਤਰ੍ਹਾਂ ਖਾ ਜਾਊਗਾ ਮੈਮ, ਘੁਣ ਤਰ੍ਹਾਂ ਖਾ ਜਾਣਾ। ਜੇ ਲਕੋਰੀਆ ਹੋ ਗਿਆ, ਕਹਿੰਦੇ ਕਿ ਕਿਤੇ ਵੀ ਇਨਫੈਕਸ਼ਨ ਹੋਏਗੀ ਕਿਸੇ ਵੀ ਤਰ੍ਹਾਂ ਦੀ ਮੈਮ, ਤਾਂ ਉਹ ਜਿਹੜੇ ਏਰੀਆ ਆ ਉਹ ਪੀਆਈਡੀ ਇਨਫਲੇਮੇਸ਼ਨ ਉੱਥੇ ਹੋਏਗੀ, ਇਨਫਲੇਮੇਸ਼ਨ ਹੋਏਗੀ ਤਾਂ ਹੌਲੀ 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 ਇਨਫਲੇਮੇਸ਼ਨ ਦਾ ਜਿਹੜਾ ਹੈਗਾ ਉਹ ਮੈਮ ਫਾਈਬਰੋਇਡ ਜਾਂ ਸਿਸਟ ਦਾ ਰੂਪ ਲੈ ਲੈਣਾ ਪੀਆਈਡੀ ਨੇ। ਤਾਂ ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਸਟ੍ਰੈਸ ਫਰੀ ਰਹਿ ਕੇ ਲਕੋਰੀਆ ਨੂੰ ਘਰ ਹੀ ਵੀ ਟਰੀਟ ਕਰ ਸਕਦੇ ਹੈਗੇ ਆ ਮੈਮ। ਜਿਸ ਤਰ੍ਹਾਂ ਕਿ ਰਾਈਸ ਵਾਟਰ ਉਹਦੇ ਲਈ ਬਹੁਤ ਅੱਛਾ, ਅਗਰ ਲਕੋਰੀਆ ਦੀ ਪ੍ਰੋਬਲਮ ਹੈ ਤਾਂ ਪੇਸ਼ੈਂਟ ਰਾਈਸ ਵਾਟਰ ਲੈ ਲੈਣ ਜਾਂ ਮੈਮ ਸੰਘਾੜੇ ਸ਼ੁਰੂ ਕਰ ਦੇਣ ਖਾਣੇ, ਸੰਘਾੜਿਆਂ ਦਾ ਆਟਾ ਕੰਜ਼ਿਊਮ ਕਰ ਲੈਣ, ਸੁਪਾਰੀ ਆਂਦੀ ਹੈਗੀ ਆ ਉਹ ਲੈਣਾ ਸ਼ੁਰੂ ਕਰ ਦੇਣ। ਇਸ ਤਰ੍ਹਾਂ ਦੇ ਨੈਚੁਰਲ ਤਰੀਕੇ ਦੇ ਨਾਲ ਲਕੋਰੀਆ ਨੂੰ ਕਵਰ ਅਪ ਕਰਨਾ ਬਹੁਤ ਜ਼ਰੂਰੀ ਆ।
ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਤੁਸੀਂ ਰੀਜ਼ਨਸ ਦੱਸੇ ਹੈ ਤੇ ਤੁਸੀਂ ਰੈਮੇਡੀਜ਼ ਵੀ ਦੱਸੀਆਂ ਨੇ ਕਿ ਆਪਾਂ ਰਾਈਸ ਵਾਟਰ ਦਾ ਇਸਤੇਮਾਲ ਕਰ ਸਕਦੇ ਹਾਂ, ਤੁਸੀਂ ਦੱਸ ਸਕਦੇ ਹੋ ਕਿ ਕੰਜ਼ਿਊਮ ਕਿਵੇਂ ਕਰਨਾ ਹੈ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਵੇ ਕਿ ਉਹ ਕਿਵੇਂ ਲਕੋਰੀਆ ਦੀ ਪ੍ਰੋਬਲਮ ਨੂੰ ਘਰ ਬੈਠੇ ਸੋਲਵ ਕਰ ਸਕਦੇ ਆ, ਕਿਵੇਂ ਉਹ ਰਾਈਸ ਵਾਟਰ ਨੂੰ ਕੰਜ਼ਿਊਮ ਕਰਨ ਜਾਂ ਸਿੰਗਾੜੇ ਦੇ ਆਟੇ ਨੂੰ ਕੰਜ਼ਿਊਮ ਕਰਨ?
ਜਿਵੇਂ ਕਿ ਮੈਮ ਮੰਨ ਲਓ ਉਹਨਾਂ ਨੇ ਰਾਤ ਨੂੰ ਸੌਕ ਕਰਨਾ ਹੈਗਾ ਤੇ ਜਿਵੇਂ ਆਪਾਂ ਕੜਛੀ ਇੱਕ ਸਪੂਨ ਨਾ ਕਹਿੰਦੇ ਹੋਏ ਆਪਾਂ ਲੇਡਲ ਕਹਿੰਦੇ ਨੇ ਹੈਗੇ ਆ, ਉਹਨਾਂ ਨੇ ਹਾਫ ਲੇਡਲ ਕੜਛੀ ਨੂੰ ਅੱਧਾ ਕੁ ਲੈ ਲੈਣਾ ਹੈਗਾ, ਉਹ ਗਲਾਸ ਦੇ ਵਿੱਚ ਸੌਕ ਕਰਨਾ ਹੈ ਮੈਮ। ਇਹ ਚਾਰ ਪੰਜ ਘੰਟਿਆਂ ਬਾਅਦ ਜਿਹੜਾ ਹੈ ਉਹ ਰਾਈਸ ਵਾਟਰ ਆਰਾਮ ਨਾਲ ਤਿਆਰ ਹੋ ਜਾਏਗਾ। ਉਹਨੂੰ ਉਸ ਤੋਂ ਬਾਅਦ ਬੋਇਲ ਕਰ ਲੈਣ। ਆਪਾਂ ਨੂੰ ਪਤਾ ਹੈ ਕਿ ਰਾਈਸ ਬਹੁਤ ਘੱਟ ਸਮਾਂ ਲੈਂਦੇ ਹੈਗੇ ਆ, ਤੇ ਚਾਰ ਪੰਜ ਘੰਟਿਆਂ ਬਾਅਦ ਮੈਮ ਉਸ ਨੂੰ ਬੋਇਲ ਕਰ ਲੈਣ ਔਰ ਉਹ ਉਸ ਨੂੰ ਛਾਣ ਕੇ ਪੀ ਸਕਦੇ ਆ ਮੈਮ। ਇਹਦੇ ਨਾਲ ਲਕੋਰੀਆ ਜਿਹੜਾ ਹੈ ਵਿਦ ਇਨ ਅ ਵੀਕ ਵੀ, ਮੈਂ ਜ਼ਿਆਦਾ ਕਹਿ ਰਹੀ ਹਾਂ, ਵਿਦ ਇਨ ਅ ਵੀਕ ਰਿਕਵਰ ਹੋ ਸਕਦਾ ਮੈਮ।
ਜੀ, ਬਿਲਕੁਲ ਸਹੀ ਗੱਲ ਹੈ। ਤੇ ਮੈਂ ਦੇਖ ਸਕਦੀ ਹਾਂ ਆਪਾਂ ਇਰੈਗੂਲੈਰਿਟੀਜ਼ ਤੇ ਦੁਬਾਰਾ ਵਾਪਸ ਆਉਂਦੇ ਹਾਂ, ਤੇ ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਇੱਥੇ ਕੁਝ ਹੋਮ ਰੈਮੇਡੀਜ਼ ਜਿਹੜੀ ਆਪਾਂ ਘਰੇ ਕਰ ਸਕਦੇ ਹਾਂ, ਜਿਹਦੇ ਕਰਕੇ ਸਾਡੀ ਇਰੈਗੂਲੈਰਿਟੀਜ਼ ਜੋ ਨੇ ਉਹ ਅੱਠ ਤੋਂ ਬਾਰਾਂ ਘੰਟੇ ਦੇ ਵਿੱਚ ਹੋ ਸਕਦੇ, ਪੁਰਾਣੇ ਤੋਂ ਪੁਰਾਣੇ ਪੀਰੀਅਡਸ ਅੱਠ ਤੋਂ ਬਾਰਾਂ ਘੰਟੇ ਵਿੱਚ ਆ ਸਕਦੇ ਨੇ, ਤਾਂ ਫਿਰ ਤੁਸੀਂ ਇੱਕ ਵਾਰੀ ਹੋਮ ਰੈਮੇਡੀਜ਼ ਦੱਸ ਦਿਓ ਤਾਂ ਕਿ ਸਾਡੇ ਸਾਰਿਆਂ ਲਈ ਸੌਖਾ ਹੋ ਜਾਵੇ।
ਜੀ ਜੀ ਬਿਲਕੁਲ ਸਰ। ਮੈਮ ਦੇਖੋ, ਇਹ ਜੋ ਚੀਜ਼ਾਂ ਹੈਗੀਆਂ ਇਹ ਉਹਨਾਂ ਦੀ ਕਿਚਨ ਦੇ ਵਿੱਚ ਹੀ, ਉਹਨਾਂ ਦੀ ਕਿਚਨ ਹੀ, ਮੈਂ ਪਹਿਲਾਂ ਕਹਿੰਦੀ ਹਾਂ ਕਿਚਨ ਹੀ ਫਾਰਮੇਸੀ ਹੈ। ਜਿਸ ਤਰ੍ਹਾਂ ਕਿ ਇਹ ਲੌਂਗ ਰੱਖੇ ਆ ਮੈਮ, ਉਹਨਾਂ ਨੇ ਚਾਰ ਤੋਂ ਪੰਜ ਲੌਂਗ ਲੈ ਲੈਣੀ ਆ ਔਰ ਚਾਰ ਤੋਂ ਪੰਜ ਦੀ ਗਿਣਤੀ 'ਚ ਉਹਨਾਂ ਨੇ ਇਹ ਕਾਲੀ ਮਿਰਚ ਦਾ ਪਾਊਡਰ ਬਣਾਇਆ ਸੀ, ਅਦਰਵਾਇਜ਼ ਉਹਨਾਂ ਨੇ ਸਾਬਤ ਕਾਲੀ ਮਿਰਚ ਵੀ ਪਾ ਸਕਦੇ ਹੈਗੇ ਆ ਮੈਮ। ਅੱਧਾ ਚਮਚ ਅਜਵਾਇਨ, ਅੱਧਾ ਚਮਚ ਜੀਰਾ ਔਰ ਅੱਧਾ ਚਮਚ ਸੌਂਫ।
ਜੀ
ਉਸ ਦੇ ਵਿੱਚ ਛੋਟਾ ਜਿਹਾ ਟੁਕੜਾ ਉਹਨਾਂ ਨੇ ਇਹ ਹਲਦੀ ਦਾ ਲੈਣਾ, ਛੋਟਾ ਜਿਹਾ ਟੁਕੜਾ ਇੱਕ ਇੰਚ ਟੁਕੜਾ ਉਹਨਾਂ ਨੇ ਅਦਰਕ ਦਾ ਲੈਣਾ ਤੇ ਥੋੜਾ ਜਿਹਾ ਇੱਕ ਇੰਚ ਦਾ ਟੁਕੜਾ ਉਹਨਾਂ ਨੇ ਇਹ ਦਾਲਚੀਨੀ ਦਾ ਲੈਣਾ।
ਹੂੰ ਜੀ।
ਇਹ ਕਾਲੀ ਮਿਰਚ ਅਸੀਂ ਆਲਰੇਡੀ ਇਨਕਲੂਡ ਕਰ ਦਿੱਤੀ ਹੋਈ ਹੈ। ਇਹ ਸਭ ਚੀਜ਼ਾਂ ਦਾ ਕਾੜਾ ਮੈਮ ਉਹਨਾਂ ਨੇ ਬਣਾ ਲੈਣਾ ਹੈਗਾ ਤੇ ਇਹ ਕਾੜਾ ਬਣਾ ਕੇ ਉਹਨਾਂ ਨੇ ਜਿਸ ਤਰ੍ਹਾਂ ਫਸਟ ਡੇ ਹੀ ਮੰਨ ਲਓ ਲਿਆ, ਸਾਡੇ ਪੇਸ਼ੈਂਟ ਸਾਨੂੰ ਦੱਸਦੇ ਕਿ ਉਹਨਾਂ ਦੇ ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਪੀਰੀਅਡਸ ਆ ਜਾਂਦੇ ਆ। ਸਮ ਟਾਈਮ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤਾਂ ਮੈਮ ਇਹਨਾਂ ਨੂੰ ਤਿੰਨ ਦਿਨ ਉਹ ਕੰਜ਼ਿਊਮ ਕਰ ਲੈਣ ਤਾਂ ਡੈਫੀਨੇਟਲੀ ਵਿਦ ਇਨ ਅ ਥ੍ਰੀ ਡੇਜ਼ ਉਹਨਾਂ ਦੇ ਪੀਰੀਅਡ ਪਿਛਲੇ ਰਹਿੰਦੇ ਰਹਿੰਦੇ ਪੀਰੀਅਡਸ ਵੀ ਉਹਨਾਂ ਨੂੰ ਈਜ਼ੀਲੀ ਆ ਜਾਣਗੇ।
ਤੇ ਇਹ ਕਿਵੇਂ ਕੰਜ਼ਿਊਮ ਕਰਨਾ, ਦਿਨ 'ਚ ਇੱਕ ਵਾਰੀ ਜਾਂ ਕਿਵੇਂ?
ਮੈਮ ਦੇਖੋ, ਸਮਰ ਸੀਜ਼ਨ ਹੈ, ਸਮਰ ਦੇ ਵਿੱਚ ਆਲਰੇਡੀ ਕਈਆਂ ਦਾ ਪਿੱਤ ਬਹੁਤ ਵਧਿਆ ਹੁੰਦਾ ਆ ਤੇ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੈ, ਉਹ one time morning empty stomach ਲੈਣ ਤਾਂ ਇਹ ਜ਼ਿਆਦਾ ਫਾਇਦਾ ਦੇਵੇਗਾ।
ਜੀ, ਬੈਨੀਫੀਸ਼ੀਅਲ ਰਹੂਗਾ। ਤੇ ਜਿਹੜੀ ਆਪਣੀ ਹਲਦੀ ਹੈ, ਜਿਹੜੀ ਆਪਾਂ ਹਲਦੀ ਦੀ ਗੱਲ ਕਰ ਰਹੇ ਹਾਂ, ਇੱਕ ਸਵਾਲ ਜਿਹੜੇ ਆਪਣੇ ਦਰਸ਼ਕਾਂ ਨੂੰ ਹਮੇਸ਼ਾ ਰਹਿੰਦਾ ਹੈ ਤੇ ਮੈਂ ਜ਼ਿਆਦਾਤਰ ਸੁਣਦੀ ਵੀ ਹਾਂ ਲੋਕਾਂ ਤੋਂ ਕਿ ਹਲਦੀ ਜਿਹੜੀ ਹੈ ਉਹ ਕੱਚੀ ਹਲਦੀ ਲੈਣੀ ਹੈ ਜਾਂ ਜਿਹੜੀ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਜਿਹੜੀ ਪਾਊਡਰ ਫਾਰਮ ਦੇ ਵਿੱਚ ਹੁੰਦੀ ਹੈ, ਉਹ ਵੀ ਯੂਜ਼ ਕਰ ਸਕਦੇ ਹਾਂ?
ਦੇਖੋ ਮੈਮ, ਅਸੀਂ ਗੱਲ ਕਰ ਰਹੇ ਹਾਂ ਮੈਡੀਕਲ ਟਰਮ ਦੀ।
ਜੀ।
ਮੈਡੀਕਲ ਟਰਮ ਦੇ ਅਕੋਰਡਿੰਗ ਆਪਾਂ ਨੂੰ ਇਹ ਕੱਚੀ ਹਲਦੀ ਲੈਣਾ ਜ਼ਿਆਦਾ ਬੈਨੀਫਿਟ ਦੇਵੇਗਾ ਇੱਕ ਗ੍ਰਾਈਂਡ ਕੀਤੀ ਹੋਈ ਮਸਾਲੇ ਵਾਲੀ। ਉਸ ਨੂੰ ਅਸੀਂ ਡਿਫਾਈਨ ਕਰਾਂਗੇ ਕਿ ਉਹ ਮਸਾਲੇ ਵਾਲੀ ਹਲਦੀ ਹੈ ਔਰ ਇਹ ਮੈਡੀਕਲ ਟਰਮ ਦੀ ਹਲਦੀ ਹੈ, ਤਾਂ ਆਬਵੀਅਸਲੀ ਸਾਨੂੰ ਇਹ ਯੂਜ਼ ਕਰਨੀ ਚਾਹੀਦੀ ਹੈ।
ਤੇ ਮੈਮ, ਇਹ ਤਾਂ ਸੀਗੀਆਂ ਸਾਡੀ ਹੋਮ ਰੈਮੀਡੀਜ਼ ਜਿਹੜੀ ਆਪਾਂ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ, ਬਟ ਆਪਾਂ ਜਾਣਦੇ ਹਾਂ ਕਿ ਕੁਝ ਲੋਕੀ ਇਦਾਂ ਦੇ ਹੁੰਦੇ ਜਿਨ੍ਹਾਂ ਤੇ ਤਾਂ ਇਹ ਫਾਰਮੂਲੇ ਜਿਹੜੇ ਹੈ ਉਹ ਵਰਕ ਕਰ ਜਾਂਦੇ ਨੇ, ਬਟ ਕੁਝ ਇੱਦਾਂ ਦੇ ਲੋਕ ਵੀ ਹੁੰਦੇ ਆ ਜਿਨ੍ਹਾਂ ਕੋਲ ਇੰਨਾ ਪੁਰਾਣਾ ਤੋਂ ਪੁਰਾਣਾ ਰੋਗ ਹੁੰਦਾ ਤੇ ਕਈ ਵਾਰੀ ਇਹਨਾਂ ਹੋਮ ਰੈਮੇਡੀਜ਼ ਕਰਕੇ ਵੀ ਉਹਨਾਂ ਦੇ ਪੀਰੀਅਡਸ ਨਹੀਂ ਆਉਂਦੇ ਜਾਂ ਫਿਰ ਲਕੋਰੀਆ ਦੀ ਜਿਹੜੀ ਦਿੱਕਤ ਹੈ ਉਹ ਸੋਲਵ ਨਹੀਂ ਹੁੰਦੀ। ਤਾਂ ਤੁਹਾਡੇ ਕੋਲ ਕੀ ਮਤਲਬ ਆਯੁਰਵੈਦਿਕ ਫਾਰਮੂਲਾਜ਼ ਨੇ ਉਹਨਾਂ ਲੋਕਾਂ ਲਈ?
ਜੋ ਅਸੀਂ ਹੁਣੇ ਆਯੁਰਵੈਦਿਕ ਫਾਰਮੂਲਾਜ਼ ਡਿਸਕਸ ਕੀਤੇ ਆ ਮੈਮ, ਉਹਨਾਂ ਤੋਂ ਇਹ ਸਾਰੇ ਫਾਰਮੂਲਾਜ਼ ਬਣਾਏ ਗਏ ਹੈਗੇ ਆ। ਜੇ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਫਿਰ ਵੀ ਪਰੇਸ਼ਾਨੀ ਰਹਿੰਦੀ ਹੈ, ਤਾਂ ਮੈਮ ਇਹ ਲਕੋਰੀਆ ਦੇ ਵਿੱਚ ਪਾਊਡਰ ਆ ਗਿਆ, ਇਹ ਕੈਪਸੂਲ ਆ ਗਏ ਔਰ ਇਹ ਟੈਬਲੇਟ ਆ ਗਈ ਹੈ ਮੈਮ। ਤੇ ਨਾਲ ਹੀ ਮੈਮ ਇਹਦੇ ਨਾਲ ਆਪਾਂ ਇਨਕਲੂਡ ਕੀਤਾ, ਹੁਣੇ ਕਾੜਾ ਡਿਸਕਸ ਕੀਤਾ ਸੀ ਨਾ, ਉਹਨਾਂ ਕੋਲ ਅਗਰ ਟਾਈਮ ਨਹੀਂ ਹੈਗਾ ਕਾੜਾ ਬਣਾਉਣ ਦਾ, ਤਾਂ ਮੈਮ ਇਹ ਲਿਕੋਐਕਸ ਸਿਰਪ ਹੈ, ਕਾੜੇ ਦੇ ਫਾਰਮ ਹੈ।
ਜੀ
ਤੇ ਇਹ ਚਾਰੋਂ ਆਈਟਮਸ ਯੂਜ਼ ਕਰਕੇ ਮੈਮ ਇਸ ਫਾਰਮੂਲਾ ਦੇ ਨੂੰ ਉਹ ਵਿਦ ਇਨ ਅ ਮੰਥ ਆਪਣੇ ਲਕੋਰੀਆ ਕਵਰ ਕਰ ਸਕਦੇ ਹੈਗੇ ਆ।
ਜੀ, ਤੇ ਆਪਣੀ ਪਰਮਾਨੈਂਟ ਬੇਸਿਸ ਤੇ ਜਿਹੜੀ ਲਕੋਰੀਆ ਦੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਊਗੀ ਜੇਕਰ ਆਪਾਂ ਇਹ ਫਾਰਮੂਲਾ ਇਨਟੇਕ ਕਰਦੇ ਹਾਂ ਤਾਂ?
ਡੈਫੀਨੇਟਲੀ ਮੈਮ, ਇਹ ਰੀਅਕਰ ਨਹੀਂ ਹੋਏਗੀ।
ਜੀ, ਕਿਉਂਕਿ ਆਪਾਂ ਦੇਖਦੇ ਹਾਂ ਕਈ ਵਾਰੀ ਕੀ ਹੁੰਦਾ ਕਿ ਐਲੋਪੈਥੀ ਮੈਡੀਸਿਨਸ ਨਾਲ ਆਪਾਂ ਉਸ ਵੇਲੇ ਤਾਂ ਕਿਉਰ ਹੋ ਜਾਂਦਾ, ਜਿਵੇਂ ਆਪਾਂ ਹਜੇ ਹਾਰਮੋਨਸ ਦੀ ਗੱਲ ਕਰ ਰਹੇ ਸੀਗੇ, ਬਟ ਬਾਅਦ 'ਚ ਉਹ ਚੀਜ਼ ਦੁਬਾਰਾ ਤੋਂ ਸਾਨੂੰ ਲੋੜ ਪੈਂਦੀ ਹੈ ਇਨਟੇਕ ਕਰਨ ਦੀ, ਭਾਵੇਂ ਉਹ ਹਾਰਮੋਨਸ ਹੋਵੇ, ਭਾਵੇਂ ਉਹ ਜਿਹੜੀ ਮਰਜ਼ੀ ਐਲੋਪੈਥੀ ਮੈਡੀਸਿਨਸ ਹੋਵੇ, ਤਾਂ ਤੁਹਾਡੀ ਮੈਡੀਸਿਨਸ ਨਾਲ ਉਹ ਚੀਜ਼ ਦੁਬਾਰਾ ਰੀਅਕਰ ਨਹੀਂ ਹੋਣ ਵਾਲੀ।
ਜੀ ma'am. Ma'am, very sorry to say you, ਜਿਹੜੀ ਤੁਸੀਂ ਗੱਲ ਕਹੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਦੁਬਾਰਾ ਲੈਣ ਦੀ ਜ਼ਰੂਰਤ ਪੈਂਦੀ ਹੈ, ਮੈਮ ਐਵਰੀਵਨ ਨੋਜ਼, ਕਿਉਂਕਿ ਟ੍ਰੈਡੀਸ਼ਨਲ ਟਾਈਮ ਤੇ ਕੋਈ ਐਲੋਪੈਥੀ ਟ੍ਰੀਟਮੈਂਟਸ ਨਹੀਂ ਸੀ ਲਏ ਜਾਂਦੇ ਔਰ ਉਸ ਟਾਈਮ ਤੇ ਤਾਂ ਮੈਮ ਦਾਈਆਂ ਹੀ ਡਿਲੀਵਰੀਆਂ ਕਰ ਦਿੰਦੀਆਂ ਸੀਗੀਆਂ ਤੇ ਘਰ ਦੇ ਫਾਰਮੂਲਾਜ਼ ਹੀ ਹੁੰਦੇ ਸੀਗੇ। ਤੇ ਮੈਨੂੰ ਨਹੀਂ ਲੱਗਦਾ ਕਿ ਕਿ ਅਗਰ ਉਹ ਸੇਮ ਲਾਈਕ ਅਗਰ ਆਪਾਂ ਇਸ ਨੂੰ ਕੰਪੇਅਰ ਕਰੀਏ ayurveda ਹੋਮ ਰੈਮੇਡੀਜ਼ ਦੇ ਨਾਲ ਜਾਂ ayurveda ਮੈਡੀਸਨ ਦੇ ਨਾਲ, ਇਹ ਰੀਅਕਰ ਨਹੀਂ ਹੋਏਗੀ, ਬਸ਼ਰਤੇ ਉਹਨਾਂ ਨੂੰ ਐਕਸਰਸਾਈਜ਼ ਔਰ ਆਪਣਾ ਲਾਈਫ ਸਟਾਈਲ healthy ਕਰਨਾ ਪਏਗਾ, ਚੰਗੀਆਂ ਚੀਜ਼ਾਂ ਖਾਣੀਆਂ ਪੈਣਗੀਆਂ, ਸੈਚੂਰੇਟਿਡ ਔਰ ਵਾਈਟ ਫੈਟਸ ਨੂੰ ਛੱਡ ਕੇ।
ਜੀ, ਤੇ ਆਪਾਂ ਜੇ ਗੱਲ ਕਰੀਏ ਤਾਂ ਆਪਾਂ ਲਕੋਰੀਆ ਬਾਰੇ ਫਾਰਮੂਲਾ ਦੇਖ ਲਿਆ, ਤੇ ਜਿਹੜੇ ਆਪਣੇ ਪੀਰੀਅਡਸ ਲਈ ਹੈ ਕਿ ਪੀਰੀਅਡਸ ਰੈਗੂਲਰ ਹੋ ਜਾਣ, ਉਹਦੇ ਲਈ ਕਿਹੜਾ ਫਾਰਮੂਲਾ ਤੁਹਾਡੇ ਕੋਲ?
ਮੈਮ, ਜਿਸੇ ਅਸੀਂ ਫਾਰਮੂਲਾ ਦੱਸ ਹੀ ਚੁੱਕੇ ਹੈਗੇ ਆ ਪਹਿਲਾਂ ਹੋਮ ਰੈਮੇਡੀਜ਼, ਹੁਣ ਅਸੀਂ ਡਿਸਕਸ ਕਰਦੇ ਆ ਮੈਮ ਕਿ ਰਜਨੀ ਔਰ ਲక్ష్ਮੀ, ਜੋ ਸਾਡੇ ਬਹੁਤ ਸਾਰੇ ਪੇਸ਼ੈਂਟਸ ਅਜਮਾ ਚੁੱਕੇ ਆ ਔਰ ਲੈ ਚੁੱਕੇ ਆ। ਇਹ ਰਜਨੀ ਲక్ష్ਮੀ ਟੈਬਲੇਟ ਹੈ ਮੈਮ ਔਰ ਇਹ ਰਜਨੀ ਟੈਬਲੇਟ ਹੈ, ਦੋਨਾਂ ਦਾ ਆਪਸ਼ਨ ਹੈ ਮੈਮ, ਦੋਨਾਂ ਦੇ ਇਕੁਅਲ ਰਿਜ਼ਲਟ ਆ ਰਹੇ ਹੈਗੇ ਆ। ਵਿਦ ਇਨ ਪੰਦਰਾਂ ਡੇਜ਼ ਉਹਨਾਂ ਦੇ ਪੀਰੀਅਡ ਜਿਹੜੇ ਨੈਕਸਟ ਮੰਥ ਵਿੱਚ ਆ ਜਾਣਗੇ। ਪੰਦਰਾਂ ਦਿਨ ਹੀ ਇਹ ਕੰਜ਼ਿਊਮ ਕਰਨੀ ਪੈਂਦੀ ਹੈਗੀ ਹੈ। ਜੇ ਫਿਰ ਵੀ ਉਹਨਾਂ ਨੂੰ ਲੱਗਦਾ ਮੈਮ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਸਮ ਟਾਈਮ ਬਿਫੋਰ ਮੈਰਿਜ ਦੇ ਹੀ ਉਹ ਐਲੋਪੈਥਿਕ ਪਿਲਸ ਲੈਂਦੇ ਹੈ ਤਾਂ ਉਹਨਾਂ ਨੂੰ ਪੀਰੀਅਡਸ ਆਉਂਦੇ ਆ, ਤਾਂ ਹੁਣ ਮੇਰੇ ਕੋਲ ਆ ਕੇ ਸਿਚੁਏਸ਼ਨ ਹੁੰਦੀ ਹੈ ਕਿ ਮੈਮ ਬੇਬੀ ਕਨਸੀਵ ਕਰਨਾ ਹੈ, ਦੱਸੋ ਕਿਵੇਂ ਕਰੀਏ? ਉਸ ਟਾਈਮ ਤੇ ਮੈਮ ਅਸੀਂ ਰਾਜ ਕਿਉਰ ਟ੍ਰੀਟਮੈਂਟ ਦੇ ਰਹੇ ਹਾਂ, ਜੋ ਉਹਨਾਂ ਨੂੰ ਥੋੜਾ ਜਿਹਾ ਸਟਰੋਂਗ ਹੁੰਦਾ ਮੈਮ, ਕਿਉਂਕਿ ਇਹ ਸਭ ਗਰਮ ਚੀਜ਼ਾਂ ਹੁੰਦੀਆਂ ਹੈਗੀਆਂ, ਉਹਦੇ ਨਾਲ ਇਹਨਾਂ ਨੂੰ ਪੁਰਾਣੇ ਤੋਂ ਪੁਰਾਣੇ ਪੀਰੀਅਡਸ ਵੀ ਬਹੁਤ ਜਲਦੀ ਕਵਰ ਅਪ ਹੋ ਜਾਂਦੇ ਆ। ਔਰ ਇਹਦੇ ਨਾਲ ਮੈਮ ਅਸੀਂ ਸ਼ੁਰੂ ਕਰਾ ਦਿੰਦੇ ਹੈਗੇ ਸ਼ੀਮੈਕਸ ਸਿਰਪ। ਹੁਣ ਅਸੀਂ ਕਾੜੇ ਦੀ ਗੱਲ ਕੀਤੀ ਸੀਗੀ, ਇਹ ਸ਼ੀਮੈਕਸ ਸਿਰਪ ਮੈਮ ਇੱਕ ਕਾੜਾ ਹੀ ਹੈ। ਇਹ ਸਭ ਇੰਗਰੀਡੀਐਂਟਸ ਤੇ ਹੋਰ ਹਰਬਲ, ਕੰਪਲੀਟ ਹਰਬਲ ਜਿਹੜੀਆਂ ਜੜੀ ਬੂਟੀਆਂ ਉਹਨਾਂ ਦਾ ਤਿਆਰ ਕੀਤਾ ਹੋਇਆ ਇਹ ਸ਼ੀਮੈਕਸ ਹੈ।
ਤੇ ਹੋਰ ਉਹਨਾਂ ਨੂੰ ਇੱਕ ਨਵੀਂ ਪ੍ਰੋਬਲਮ ਹੋਰ ਮੈਮ ਸਾਹਮਣੇ ਆਈ ਹੈ ਕਿ ਪ੍ਰੈਗਨੈਂਸੀ ਟਾਈਮ ਤੇ ਉਹਨਾਂ ਨੂੰ ਰਸੋਲੀਆਂ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਹੈ। ਤੇ ਅਸੀਂ ਤਾਂ ਇਹ ਐਡਵਾਈਸ ਕਰਦੇ ਕਿ ਫਾਈਬਰੋਇਡਸ ਔਰ ਰਸੋਲੀਆਂ, ਇਹ ਭਾਵੇਂ ਕਿਸੇ ਵੀ ਤਰ੍ਹਾਂ ਦੀਆਂ ਹੈਗੀਆਂ ਮੈਮ, ਇਹ ਹੋਮ ਰੈਮੇਡੀਜ਼ ਦੇ ਨਾਲ ਆਪਣੇ ਆਪ ਹੀ ਸ਼ਰਿੰਕ ਹੁੰਦੀਆਂ ਔਰ ਡਾਇਲਿਊਟ ਹੁੰਦੀਆਂ ਹੈਗੀਆਂ। ਇਹਨਾਂ ਨੂੰ ਕੱਢਣ ਦੀ ਜਾਂ ਰਿਮੂਵ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਵੀ ਉਹਨਾਂ ਨੂੰ ਲੱਗਦਾ ਕਿ ਹੁਣ ਸਵਾਲ ਆਉਂਦਾ ਕਿ ਅਸੀਂ ਸ਼ਰਿੰਕ ਔਰ ਡਾਇਲਿਊਟ ਕਿਸ ਤਰ੍ਹਾਂ ਕਰਨਾ ਹੈ। ਮੈਮ, ਮੈਂ ਹੋਮ ਰੈਮੇਡੀਜ਼ ਉਹ ਵੀ ਤਾਂ ਮੈਂ ਖਾਣ ਲਈ ਕਹਿ ਰਹੀ ਹਾਂ, ਮੈਂ ਸਰਜਰੀ ਦੀ ਗੱਲ ਨਹੀਂ ਕਰ ਰਹੀ। ਸਿਮਿਲਰਲੀ ਮੈਂ ਕੰਚਨ ਟੈਬਲੇਟ ਮੈਮ, ਇਹ ਵੀ ਖਾਣ ਲਈ ਹੀ ਕਹਿ ਰਹੀ ਹਾਂ, ਇਹ ਵੀ ਇੱਕ ਤਰ੍ਹਾਂ ਦੀ ਡਾਈਟ ਹੈ, ਖੁਰਾਕ ਹੈ ਮੈਮ। ਇੱਥੋਂ ਤੱਕ ਕਿ ਪਿਛਲੇ ਵੀਕ ਮੇਰਾ ਰਿਜ਼ਲਟ ਆਇਆ ਇੱਕ ਪੇਸ਼ੈਂਟ ਦੇ nabothian cyst ma'am, within a five months I even wonder surprise ਕਿ ਇਹ ਕੰਚਨ ਟੈਬਲੇਟ ਲੈਣ ਦੇ ਨਾਲ ਨੈਬੋਥੀਅਨ ਸਿਸਟ ਜੋ ਨਿਕਲਦੀ ਨਹੀਂ ਹੈ, ਪੰਜ ਮਹੀਨੇ 'ਚ ਰਿਕਵਰ ਹੋ ਗਈ ਹੈ। ਪੰਜ ਛੱਡੋ ਮੈਮ, ਮਤਲਬ ਇਸ ਤੋਂ ਜਲਦੀ ਵੀ ਰਿਜ਼ਲਟ ਆ ਸਕਦੇ ਆ, ਡਿਪੈਂਡ ਕਰਦਾ ਹੈ ਕਿ ਸਿਸਟ ਦਾ ਸਾਈਜ਼ ਕੀ ਹੈਗਾ ਔਰ ਉਹਦੀ ਲੋਕੇਸ਼ਨ ਕੀ ਹੈ। ਤੇ ਉਹਦੇ ਨਾਲ ਮੈਮ ਆਪਾਂ ਸ਼ੁਰੂ ਕਰ ਦਿੰਦੇ ਹੈਗੇ ਆ ਇਹ ਅਸ਼ੋਕਾ। ਇਹ ਵਾਲਾ ਸਿਰਪ ਜਿਹੜਾ ਮੈਮ ਲੇਡੀਜ਼ ਵਾਸਤੇ ਵੈਸੇ ਰੀਪਰੋਡਕਟਿਵ ਸਿਸਟਮ ਲਈ ਬਹੁਤ ਬੈਨੀਫੀਸ਼ੀਅਲ ਹੈ।
ਤੇ ਮੈਮ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਲక్ష్ਮੀ ਟੈਬਲੇਟ, ਰਜਨੀ ਟੈਬਲੇਟ ਤੇ ਕੰਚਨ ਟੈਬਲੇਟਸ ਦੀ, ਆਪਾਂ ਕਈ ਵਾਰੀ ਦੇਖਦੇ ਹਾਂ ਕਿ ਜਦ ਆਪਾਂ ਹਾਰਮੋਨਸ ਇਨਟੇਕ ਕਰਦੇ ਹਾਂ, ਆਪਾਂ ਕਦੇ ਐਲੋਪੈਥੀ ਮੈਡੀਸਿਨਸ ਲੈਂਦੇ ਹਾਂ, ਉਹਨਾਂ ਕਰਕੇ ਕੀ ਹੁੰਦਾ ਜ਼ਿਆਦਾਤਰ ਕਿ ਸਾਈਡ ਇਫੈਕਟਸ ਆ ਜਾਂਦੇ ਆ। ਆਪਾਂ ਇਨੀਸ਼ੀਅਲੀ ਗੱਲ ਕਰ ਰਹੇ ਸੀਗੇ, ਫੇਸ਼ੀਅਲ ਹੇਅਰ ਆ ਜਾਂਦੇ, ਮੂਡ ਸਵਿੰਗਸ ਹੋਣ ਲੱਗ ਜਾਂਦੇ ਆ, ਬਥੇਰੀਆਂ ਚੀਜ਼ਾਂ ਨੇ ਜਿਨ੍ਹਾਂ ਵੱਲੋਂ ਸਾਨੂੰ ਫੇਸ ਕਰਨਾ ਪੈਂਦਾ। ਤਾਂ ਕੀ ਸਾਨੂੰ ਇਹਨਾਂ ਮੈਡੀਸਿਨਸ ਦੀ ਵੀ ਕੋਈ ਮਤਲਬ ਮੂਡ ਸਵਿੰਗਸ ਵਗੈਰਾ ਦੀ ਪ੍ਰੋਬਲਮ ਜਾਂ ਫੇਸ਼ੀਅਲ ਹੇਅਰ ਜਾਂ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਦੇਖਣ ਨੂੰ ਮਿਲੂਗਾ?
ਮੈਮ, ਕੰਟਰੈਰੀ ਸਾਈਡ ਇਫੈਕਟ ਤਾਂ ਅਸੀਂ ਸੋਚ ਵੀ ਨਹੀਂ ਸਕਦੇ। ਅਗਰ ਉਹਨਾਂ ਨੇ ਮੈਂਸਟ੍ਰੂਏਸ਼ਨ ਸਾਈਕਲ ਜਾਂ ਸਿਸਟ ਦੀ ਕਿਸੇ ਵੀ ਇੱਕ ਡਿਜ਼ੀਜ਼ ਦਾ ਟ੍ਰੀਟਮੈਂਟ ਲੈ ਲਿਆ, ਉਹਨਾਂ ਦੀ ਬਾਡੀ ਦੇ ਵਿੱਚ ਚਾਰ ਪੰਜ ਡਿਜ਼ੀਜ਼ ਤਾਂ ਆਟੋਮੈਟਿਕਲੀ ਰਿਕਵਰ ਹੋਣੀਆਂ ਸਾਈਡ ਇਫੈਕਟਸ ਦੇਣ ਦੀ ਬਜਾਏ। ਔਰ ਨਾਲ ਨਾਲ ਅਗਰ ਉਹ ਪ੍ਰੈਗਨੈਂਸੀ ਪਲਾਨ ਕਰ ਰਹੇ ਆ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਮੈਮ ਉਹਨਾਂ ਦੀ ਪ੍ਰੈਗਨੈਂਸੀ ਕਦੋਂ ਪੋਜ਼ਿਟਿਵ ਆ ਜਾਂਦੀ ਹੈ।
ਜੀ ਮੈਮ, ਮੈਂ ਇੱਕ ਚੀਜ਼, ਇੱਕ ਲਾਸਟ ਸਵਾਲ ਤੁਹਾਡੇ ਤੋਂ ਹੋਰ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਤੁਹਾਡੀ ਕੀ ਐਡਵਾਈਸ ਹੈ ਕਿ ਕਿਹੋ ਜਿਹਾ ਜਿਹੜਾ ਲਾਈਫ ਸਟਾਈਲ ਹੈ, ਕਿਹੋ ਜਿਹੀ ਜਿਹੜੀ ਡਾਈਟ ਹੈ, ਉਹ ਸਾਡੇ ਜਿਹੜੇ ਦੇਖਣ ਵਾਲੇ ਦਰਸ਼ਕ ਨੇ ਜਾਂ ਜਿਹੜੇ ਇਸ ਪ੍ਰੋਬਲਮ ਤੋਂ ਜੂਝ ਰਹੇ ਨੇ, ਜਿਨ੍ਹਾਂ ਕੋਲ ਇਹ ਪ੍ਰੋਬਲਮਸ ਹੈ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਕਿ ਆਪਾਂ ਕਿਹੋ ਜਿਹੀ ਲਾਈਫ ਸਟਾਈਲ ਅਡੈਪਟ ਕਰੀਏ, ਕਿਹੋ ਜਿਹਾ ਖਾਣ ਪੀਣ ਰੱਖੀਏ, ਤੁਸੀਂ ਉਹਨਾਂ ਨੂੰ ਕੀ ਐਡਵਾਈਸ ਦੇਣਾ ਚਾਹੋਗੇ?
ਵੈਸੇ ਤਾਂ ਮੈਮ ਮੈਂ ਮੇਰੀ ਪਿਛਲੀ ਵੀਡੀਓਜ਼ ਦੇ ਵਿੱਚ ਮੈਂ ਹਰ ਇੱਕ ਡਿਜ਼ੀਜ਼ ਨੂੰ ਲੈ ਕੇ ਅਲੱਗ-ਅਲੱਗ ਲਾਈਫ ਸਟਾਈਲ ਔਰ ਡਾਈਟ ਸਟਾਈਲ ਡਿਸਕ੍ਰਾਈਬ ਕੀਤਾ ਹੋਇਆ, ਪਰ ਇਨੀਸ਼ੀਅਲੀ ਫਿਰ ਵੀ ਮੈਂ ਦੱਸਾਂ, ਮਾਰਨਿੰਗ ਜਿਹੜੀ ਅਸੀਂ ਬੈੱਡ ਟੀ ਦੇ ਐਡਿਕਟਡ ਹੈਗੇ ਆ, ਬੈੱਡ ਟੀ ਲੈਣ ਦੀ ਬਜਾਏ ਉਹ ਥੋੜੀ ਜਿਹੀ ਆਪਣੇ ਮਾਈਂਡ ਵਿੱਚ ਸਾਈਕੋਲੋਜੀਕਲੀ ਸੋਚਣ ਕਿ ਟੀ ਸਾਡੀ ਇੱਕ ਕਾੜਾ ਆ, ਕਿਸੇ ਵੀ ਤਰ੍ਹਾਂ ਦਾ ਕਾੜਾ ਮੰਨ ਲਓ, ਉਹਨਾਂ ਨੇ ਇੰਨਾ ਚੀਜ਼ਾਂ ਨਹੀਂ ਲੈਣੀਆਂ। ਮਾਰਨਿੰਗ ਜਦੋਂ ਉੱਠਦੇ ਆ ਡਿਟੌਕਸ ਵਾਟਰ ਦੇ ਨਾਲ ਕਿਸੇ ਵੀ ਚੀਜ਼ ਦਾ, ਕਿਚਨ ਦੇ ਵਿੱਚੋਂ, ਆਪਣੀ ਫਾਰਮੇਸੀ ਦੇ ਵਿੱਚੋਂ ਕਿਸੇ ਵੀ ਚੀਜ਼ ਦਾ ਡਿਟੌਕਸ ਵਾਟਰ ਸ਼ੁਰੂ ਕਰਨ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਮ ਆਪਣਾ ਫਰੂਟ ਔਰ ਸੈਲਡ, ਸੀਜ਼ਨਲ ਫਰੂਟ ਔਰ ਸੈਲਡ ਲੈਂਦੇ ਰਹਿਣ ਤੇ ਉਹ ਵਾਈਟ ਔਰ ਸੈਚੂਰੇਟਿਡ ਫੈਟ ਤੋਂ ਦੂਰ ਰਹਿਣ, ਜੋ ਅੱਜ ਕੱਲ੍ਹ ਦੇ ਟਾਈਮ ਤੇ ਤੁਹਾਨੂੰ ਪਤਾ ਹੀ ਹੈ ਪੀਜ਼ਾ ਔਰ ਇਹ ਚੌਮਿਨ, ਬਰਗਰ ਅੱਜ ਬਹੁਤ ਜ਼ਿਆਦਾ ਹੈ, ਇਹ ਬਿਲਕੁਲ ਹੀ ਅਵੋਇਡ ਕਰ ਦੇਣ ਮੈਮ। ਉਹ ਵਿਦਇਨ ਥ੍ਰੀ ਮੰਥਸ ਅਗਰ ਆਪਣਾ ਲਾਈਫ ਸਟਾਈਲ ਚੇਂਜ ਕਰਦੇ ਤਾਂ ਨੈਚੁਰਲ ਪ੍ਰੈਗਨੈਂਸੀ ਕਨਸੀਵ ਕਰ ਸਕਦੇ ਆ।
ਤੇ ਮੈਮ, ਤੁਸੀਂ ਸਾਨੂੰ ਇਹ ਸਾਰੀਆਂ ਦਵਾਈਆਂ ਬਾਰੇ ਦੱਸਿਆ, ਤੇ ਜੇਕਰ ਕਿਸੇ ਨੇ ਤੁਹਾਡੇ ਕੋਲ ਆ ਕੇ ਪਰਸਨਲ ਸਲਾਹ ਲੈਣੀ ਹੋਵੇ ਤਾਂ ਉਹਨਾਂ ਨੂੰ ਕਿੱਥੇ ਆਉਣਾ? ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ।
ਮੈਮ, ਉਹਨਾਂ ਨੇ ਕੰਟੈਕਟ ਕਰਨਾ ਆਪਾਂ ਨੂੰ S C F ਇਕਸਠ ਫੇਜ਼ ਦਸ ਮੋਹਾਲੀ ਕੰਟੈਕਟ ਕਰਨ, ਬਾਕੀ ਤੇ ਨੰਬਰ ਤੇ ਆਲਰੇਡੀ ਡਿਸਪਲੇ ਹੋ ਹੀ ਜਾਣੇ ਆ।
ਬਿਲਕੁਲ ਸਹੀ ਗੱਲ ਹੈ। ਤੇ ਸਾਨੂੰ ਅੱਜ ਜਿਵੇਂ ਹਰਮੀਤ ਮੈਮ ਨੇ ਦੱਸਿਆ ਕਿ ਕਿਵੇਂ ਆਪਣੀ ਜਿਹੜੀ ਕਿਚਨ ਹੈ ਉਹ ਇੱਕ ਫਾਰਮੇਸੀ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੀ ਕਿਚਨ 'ਚ ਜਾਣਾ, ਜਿਹੜੀ ਤੁਹਾਡੀ ਫਾਰਮੇਸੀ ਹੈ, ਉੱਥੇ ਜਾ ਕੇ ਤੁਸੀਂ ਇੰਗਰੀਡੀਐਂਟਸ ਕੱਢਣੇ ਹੈ ਤੇ ਤੁਸੀਂ ਪੁਰਾਣੇ ਤੋਂ ਪੁਰਾਣੇ ਰੋਗ ਦਾ ਇੱਕ ਕਿਉਰ ਕਰ ਸਕਦੇ ਹੋ। ਫਿਰ ਉਹ ਭਾਵੇਂ ਪੁਰਾਣੇ ਤੋਂ ਪੁਰਾਣਾ ਪੀਰੀਅਡਸ ਦੀ ਪ੍ਰੋਬਲਮ ਹੋਵੇ, ਲਕੋਰੀਆ ਦੀ ਦਿੱਕਤ ਹੋਵੇ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਜੇਕਰ ਹਰਮੀਤ ਮੈਮ ਨਾਲ ਗੱਲ ਕਰਨੀ ਹੈ, ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਇਹ ਮੈਡੀਸਿਨਸ ਲੈਣਾ ਚਾਹੁੰਦੇ ਹੋ, ਤੁਸੀਂ ਆਣਾ ਹੈ ਐਸ ਸੀ ਓ ਇਕਸਠ ਫੇਜ਼ ਦਸ ਮੋਹਾਲੀ। ਇਸ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਂਦੀ ਹਾਂ ਇਜਾਜ਼ਤ। Haqeeqat TV Punjabi.